ਉੱਥੇ ਜਾ ਕੇ ਪਤਾ ਲੱਗਿਆ ਕਿ ਤਰੀਕ ਦੋ ਵਜੇ ਤੋਂ ਬਾਅਦ ਜਿਹੜਾ ਹੈ ਜਜਮੈਂਟ ਜਿਹੜੀ ਹੈ ਦੋ ਵਜੇ ਤੋਂ ਬਾਅਦ ਸੁਣਾਈ ਜਾਊਗੀ।
ਜੀ। ਹੂੰ
ਫਿਰ ਜਦੋਂ ਤਿੰਨ ਵਜੇ ਜਜਮੈਂਟ ਆਈ ਤੇ ਜਗਦੀਸ਼ ਟਾਈਟਲਰ ਤੇ ਚਾਰਜ ਲੱਗਿਆ।
ਜੀ।
ਚਾਲੀ ਸਾਲ ਦਾ ਸਮਾਂ ਵਰਿਆ ਜਿਹੜਾ ਸੀ, ਇਹ ਬਹੁਤ ਅਸੀਂ ਕਸ਼ਟ ਨਾਲ ਕੱਟਿਆ, ਪਰ ਅਸੀਂ ਹਿੰਮਤ ਨਹੀਂ ਹਾਰੀ।
ਹੂੰ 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 ਹੂੰ
ਪਹਿਲਾਂ ਤੇ ਉਸ ਅਕਾਲ ਪੁਰਖ ਦਾ ਸਾਨੂੰ ਆਸਰਾ ਸੀਗਾ, ਉਸ ਤੇ ਸਾਡੀ ਪੂਰੀ ਆਸ ਸੀਗੀ ਕਿ ਉਹ ਸੱਚੇ ਪਾਤਸ਼ਾਹ ਸਾਡੇ ਨਾਲ ਕਦੇ ਵੀ ਗਲਤ ਨਹੀਂ ਹੋਣ ਦੇਗਾ।
ਜੀ। ਜੀ।
ਕਿਉਂਕਿ ਸਾਡਾ ਦੋਸ਼ ਕੀ ਸੀ ਕਿ ਅਸੀਂ ਸਿੱਖ ਸੀਗੇ।
ਹੂੰ
ਸਿੱਖ ਹੋਣ ਦਾ ਸਾਨੂੰ ਇਹ ਜਿਹੜਾ ਸਿੱਖ ਕਤਲੇਆਮ ਜਿਹੜਾ ਕਾਂਗਰਸ ਪਾਰਟੀ ਨੇ ਸੋਚ ਸਮਝ ਕੇ ਕਰਵਾਇਆ।
ਹੂੰ
ਸਾਡਾ ਕੋਈ ਦੋਸ਼ ਨਹੀਂ ਸੀਗਾ, ਅਸੀਂ ਨਿਰਦੋਸ਼ ਹੀ ਸੀਗੇ ਨਾ।
ਹੂੰ
ਸਾਡਾ ਦੋਸ਼ ਇਹ ਕਿ ਅਸੀਂ ਸਿੱਖ ਸੀਗੇ ਤੇ ਇਹਨਾਂ ਨੇ ਸੋਚ ਸਮਝ ਕੇ ਸਿੱਖ ਕਤਲੇਆਮ ਕਰਵਾਏ।
ਹੂੰ
ਜਿੰਦੇ ਸਿੱਖਾਂ ਨੂੰ ਟਾਇਰ ਪਵਾ ਕੇ ਇਹਨਾਂ ਨੇ ਜਲਾਇਆ, ਤਲਵਾਰਾਂ ਨਾਲ ਕਟਵਾਏ, ਡੰਡਿਆਂ ਨਾਲ ਮਰਵਾਇਆ, ਕੈਮੀਕਲ ਕਿੰਨੇ।
ਹੂੰ
ਉਹ ਜਿਹੜੀ ਭੀੜ ਆਂਦੀ ਸੀ, ਜਦੋਂ ਚੁਰਾਸੀ ਦਾ ਨਾਂ ਆਂਦਾ ਸਾਡੀ ਰੂਹ ਉੱਠਦੀ ਏ। ਉਹ ਜਿਹੜੇ ਸਾਡੇ ਜ਼ਖਮ ਨੇ ਉਹ ਦੁਬਾਰਾ ਉੱਠਦੇ ਨੇ। ਮੇਰੀ ਅੱਖਾਂ ਦੇ ਸਾਹਮਣੇ ਮੇਰੇ ਪਿਓ ਨੂੰ ਤੇਲ ਪਾ ਕੇ ਜਿੰਦਾ ਜਲਾਇਆ ਗਿਆ, ਉਹ ਅਸੀਂ ਕਿੱਦਾਂ ਭੁੱਲ ਸਕਦੇ ਆ? ਇੱਕ ਘਰ ਦੇ ਗਿਆਰਾਂ ਜੀ, ਕਿਸੇ ਦੇ ਤਿੰਨ, ਕਿਸੇ ਦੇ ਚਾਰ। ਇਹ ਜਿਹੇ ਵੀ ਪਰਿਵਾਰ ਹਨ ਜਿਹਦੇ ਸਤਰਾਂ ਸਤਰਾਂ ਪਰਿਵਾਰ ਨੂੰ ਜਿੰਦਾ ਸਾੜਿਆ ਇਹਨਾਂ ਨੇ। ਸਿਰਫ ਸਾਡਾ ਜ਼ੋਰ ਨਹੀਂ ਚੱਲਿਆ, ਅਸੀਂ ਹਮੇਸ਼ਾ ਕਾਨੂੰਨ ਤੇ ਭਰੋਸਾ ਕੀਤਾ ਤੇ ਸਰਕਾਰ ਤੇ। ਜਦ ਤੱਕ ਇਹ ਜਗਦੀਸ਼ ਟਾਈਟਲਰ ਕਾਂਗਰਸ ਦਾ ਮੈਂਬਰ ਬਣਿਆ ਰਿਹਾ, ਇਹਨੇ ਆਪਣੀਆਂ ਫਾਈਲਾਂ ਦਬਵਾਉਂਦਾ ਰਿਹਾ, ਕਦੀ ਇਸ ਤੇ ਕੁਝ ਨਹੀਂ ਉੱਠਿਆ ਕੇਸ। ਅੱਜ ਜਿਹੜੀ ਆ ਸਰਕਾਰ ਨੇ ਤੇ ਜਿਹੜਾ ਜੱਜ ਸਾਹਿਬ ਨੇ ਫੈਸਲਾ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਥੋੜੀ ਜਿਹੀ ਉਮੀਦ ਦੀ ਕਿਰਨ ਜਾਗੀ ਆ ਕਿ ਜਿਹੜਾ ਸਾਡੇ ਨਾਲ ਇਹਨਾਂ ਨੇ ਕੀਤਾ ਸੀ ਇਹ ਕਾਂਗਰਸ ਸਰਕਾਰ ਨੇ, ਕਿ ਜਿੱਦਾਂ ਅਸੀਂ ਸੱਜਣ ਕੁਮਾਰ ਨੂੰ ਵੀ ਜੇਲ੍ਹ ਪਹੁੰਚਾਇਆ, ਉਹਨੂੰ ਕਲੀਨ ਚਿੱਟ ਮਿਲੀ, ਅਸੀਂ ਕੜਕੜਡੂਮੇ ਅੱਗੇ ਪੁਤਲਾ ਸਾੜਿਆ ਕਿ ਅਸੀਂ ਨਹੀਂ ਹਟਾਂਗੇ ਪਿੱਛੇ, ਕਿ ਸਾਡੇ ਸਿੱਖਾਂ ਨੂੰ ਇਹਨਾਂ ਨੇ ਜਿੰਦਾ ਸਾੜਿਆ ਤੇ ਅੱਜ ਉਹ ਸਲਾਖਾਂ ਪਿੱਛੇ ਆ।
ਹੂੰ
ਇਸੇ ਤਰ੍ਹਾਂ ਇਹ ਜਗਦੀਸ਼ ਟਾਈਟਲਰ ਵੀ ਬਹੁਤ ਜਲਦ ਸਲਾਖਾਂ ਦੇ ਪਿੱਛੇ ਹੋਊਗਾ।
ਬੀਬੀ ਗੰਗਾ ਕੌਰ ਜੀ, ਜਦੋਂ ਉੱਥੇ ਦੋਸ਼ ਤੈਅ ਹੋ ਗਏ ਤਾਂ ਉਦੋਂ ਕਿੰਨੀ ਕੁ ਜਿਹੜੇ ਉਹ ਪੀੜਤ ਧਿਰ, ਜਿੰਨੇ ਪੀੜਤ ਸਿੱਖ ਨੇ, ਉਹ ਕਿੰਨੀ ਕੁ ਗਿਣਤੀ 'ਚ ਮੌਜੂਦ ਸੀਗੇ, ਜਾਂ ਕਿਹੋ ਜਿਹਾ ਉਸ ਟਾਈਮ ਤੁਹਾਡਾ ਜਾਂ ਨਾਲ ਵਾਲੇ ਸਿੱਖਾਂ ਦਾ ਉਸ ਟਾਈਮ ਪ੍ਰਤੀਕਿਰਿਆ ਕੀ ਸੀਗੀ ਜਦੋਂ ਤੁਸੀਂ ਅਦਾਲਤ 'ਚ ਬੈਠੇ ਹੋਏ ਸੀ, ਦੋਸ਼ ਤੈਅ ਹੋ ਗਏ?
ਜੀ, ਜਦੋਂ ਦੋਸ਼ ਹੈਗੇ, ਜਿੰਨੀਆਂ ਮਾਤਾਵਾਂ ਸੀ ਸਾਰੀਆਂ ਉਸੇ ਟਾਈਮ ਰੋਣ ਲੱਗੀਆਂ, ਉਹਨਾਂ ਦੇ ਹੰਝੂ ਰੋਕੇ ਨਹੀਂ ਜਾ ਰਹੇ ਸੀਗੇ।
ਹੂੰ
ਸਾਰੀਆਂ ਹੀ ਅਰਦਾਸਾਂ ਕਿ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ ਕਿ ਅਜੇ ਫਾਈਨਲੀ ਇਸ ਤੇ ਜਿਹੜੀ ਚਾਰਜ ਦਾਖਲ ਹੋ ਗਈ, ਜਿਹੜੀ ਇੱਥੇ ਧਾਰਾਵਾਂ ਵੀ ਲੱਗੀਆਂ, ਸਾਰਿਆਂ ਨੂੰ ਇੱਕ ਆਸ ਜਗੀ ਕਿ ਹੁਣ ਇਹ ਜੇਲ੍ਹ ਦੇ ਪਿੱਛੇ ਜਾਏਗਾ, ਜਿਸ ਤਰ੍ਹਾਂ ਸੱਜਣ ਕੁਮਾਰ ਹੈਗਾ ਸਲਾਖਾਂ ਦੇ ਪਿੱਛੇ।
ਹੂੰ ਹੂੰ ਹੂੰ।